ਗੱਲ ਸਿਰੇ ਦੀ ਆਖੀ ਹੈ, ਹਰ ਰਸਾਲੂ ਵਾਲਾ ਗੋਰਾ ਹੈ, ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸਾਹੋਕੇ ਵਾਲਾ ਰਵੀ ਹੈ, ਇਹ ਕੈਨੇਡਾ ਕੱਪ ਦਾ ਬੈਸਟ ਹੈ। ਸਿਰਾ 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 ਮੋਰਿੰਡੇ ਦੇ ਮੇਲੇ ਤੇ ਆਹ ਸਿਰਾ ਹੋਈ ਜਾਂਦਾ ਹੈ। ਸਾਹੋਕੇ ਵਾਲਾ, ਰਸਾਲੂ ਵਾਲਾ, ਸਿਰਾ ਸਿਰਾ ਕਿ ਇੱਥੇ
ਇਤਿਹਾਸ ਸੁਨਹਿਰੀ ਅੱਖਰਾਂ ਦੇ ਨਾਲ ਸੁਨਹਿਰੀ ਪੰਨਿਆਂ ਤੇ ਲਿਖਿਆ ਜਾਣਾ।
ਸ਼ੀਲੂ ਤੇ ਪਾਲੀ ਵਾਰ ਨਹੀਂ ਜਾ ਰਹੀ ਹੈ। ਘੜੂਏ ਵਾਲਾ ਭੂਰਾ ਆਇਆ ਹੋਇਆ ਕੈਨੇਡਾ ਤੋਂ, ਇਹ ਭੂਰੇ ਘੜੂਏ ਵਾਲੇ ਦੀ ਟੀਮ ਹੈ। ਸਾਹਮਣੇ ਸਿਰਾ ਹੋਏ ਗੱਭਰੂਆ, ਸਿਰਾ ਹੋਏ ਗੱਭਰੂਆ ਹੈ। ਔਰ ਸਾਹਮਣੇ ਦੇਸੀ ਦੀ ਰੇਡ, ਕਕਰਾਲੀ ਸਾਹਿਬ ਦੇ ਬੋਲ।
ਲਓ ਕਹਿੰਦੇ ਪਰਮਿੰਦਰ USA ਦਾ ਸ਼ੀਲੂ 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 ਈਲੂ ਇਲੂ ਈਲੂ ਇਲੂ ਕਰਾ ਗਿਆ ਇਲੂ ਇਲੂ ਪਰਮਿੰਦਰ USA ਤੇ
ਸ਼ੀਲੂ ਗੱਭਰੂ ਲਾ ਕੇ ਜੱਫਾ ਬੱਲੇ ਬੱਲੇ ਕਰਵਾਵੇਗਾ। ਗੱਲ ਸਮੇਂ ਦੀ ਹੈ, ਐਨ ਧਾਵੀ ਦਾ ਬੋਲਿਆ ਹੈ ਧਾਵਾ ਮੇਰੇ ਵੀਰੋ। ਕੌਣ ਠੱਲਦਾ ਹੈ? ਸ਼ੀਲੂ ਹਰਿਆਣੇ ਦਾ ਜਾਫੀ ਹੈ ਟਿਕਾਣੇ ਦਾ, ਆਹ ਨਾਂ ਚੱਲਦਾ ਕਬੱਡੀ ਵਿੱਚ ਅੱਜ ਇਸ ਜਾਫੀ ਜਰਬਾਣੇ ਦਾ। ਦੇਸੀ ਫਰਮਾਣੇ ਵਾਲਾ ਕਬੱਡੀ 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 ਦੁਨੀਆ ਜੁੜੀ ਹੋਈ ਆ। ਧਾਕੜ ਗੋਗੜੀਆਂ ਵਾਲਾ ਮਨਦੀਪ ਸਿੰਘ ਧਾਕੜ ਤੇ ਦੇਸੀ ਫਰਮਾਣਾ ਇਸ ਵੇਲੇ ਮੋਰਿੰਡਾ ਮੋਰਿੰਡਾ ਗੂੰਜ ਉੱਠਿਆ, ਮੋਰਿੰਡਾ ਗੂੰਜ ਉੱਠਿਆ।
ਸਿਰਾ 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 ਲੱਗ ਗਿਆ,
ਜਿਨ੍ਹਾਂ ਨੇ ਫੈਡਰੇਸ਼ਨ ਦੇ ਲਈ ਦਿਨ ਰਾਤ ਇੱਕ ਕੀਤਾ, ਸਾਰੇ ਪ੍ਰਮੋਟਰਾਂ ਦਾ, ਜਿਨ੍ਹਾਂ ਨੇ ਵੱਡੀਆਂ ਟੀਮਾਂ ਬਣਾਈਆਂ, ਸਾਰਿਆਂ ਦਾ, ਅਮਰਤਾ ਔਲਖ ਦੀ ਬਿੱਲੇ ਜਾਲ ਹੋਣਾ ਦਾ, ਸਾਰੇ ਖਿਡਾਰੀਆਂ ਦਾ, ਰੁੜਕੀ ਦੇ ਸੋਹਣ ਦਾ ਵੱਡਾ ਰੋਲ ਫਰਾਲੇ ਦੇ ਬਿੰਦੂ ਦਾ ਸੀਕੇ ਵਾਲੀਆ।
ਸਿਰਾ ਲੱਗ ਗਿਆ, ਸਿਰਾ ਲੱਗ ਗਿਆ।